ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਰਾਜਵੀਰ ਜੋਹੰਦਾ ਇਸ ਦੁਨੀਆ ਫਾਨੀ ਨੂੰ ਬੇਸ਼ੱਕ ਅਲਵਿਦਾ ਕਹਿ ਗਏ ਹੈ ਲੇਕਿਨ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਜ਼ਿੰਦਾ ਹੈ ਉਹਨਾਂ ਦੇ ਚਾਹਣ ਵਾਲੇ ਅੱਜ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ ਇਹ ਗੱਲ ਉਹਨਾਂ ਦੇ ਪਰਿਵਾਰ ਵਾਲੇ ਵੀ ਜਾਣਦੇ ਹੈ ਇਸ ਲਈ ਮਾਤਾ ਨੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਹੈ ਉਹਨਾਂ ਨੂੰ ਆ ਕੇ ਕੀਤੀ ਇੱਕ ਅਪੀਲ ਔਰ ਇਸ ਅਪੀਲ ਕਰਨੇ ਤੋਂ ਬਾਅਦ ਉਹ ਬਹੁਤ ਜ਼ਿਆਦਾ ਭਾਵੁਕ ਹੋ ਗਏ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੰਜੂ ਆਵੇ ਔਰ ਆਪਣੇ ਜਜ਼ਬਾਤ ਨੂੰ ਕੰਟਰੋਲ ਨਾ ਰੱਖ ਸਕੇ ਕੰਪਲੀਟ ਡਿਟੇਲ ਅੱਜ ਦੇ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਤੁਹਾਨੂੰ ਸਾਰਿਆਂ ਭੈਣਾ ਭਰਾਵਾਂ ਨੂੰ ਬੱਚੇ ਬੱਚੀਆਂ ਨੂੰ ਬਜ਼ੁਰਗਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਦੇਸ਼ ਪਰਦੇਸ ਬੈਠੇ ਪੰਜਾਬੀਆਂ ਨੂੰ ਮੇਰੇ ਪੁੱਤ ਰਾਏਵੀਰ ਜਵੰਦਾ ਦੀ ਜੰਮਲਾ ਮੂਵੀ ਨੂੰ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਇਓ ਬੇਸ਼ੱਕ ਮੇਰਾ ਪੁੱਤ ਇਸ ਦੁਨੀਆ ਤੋਂ ਚਲੇ ਗਿਆ ਹੈ ਪਰ ਮੈਨੂੰ ਹਮੇਸ਼ਾ ਹੀ ਇਹ ਲੱਗਦਾ ਵੀ ਨਹੀਂ ਮੇਰਾ ਪੁੱਤ ਮੇਰੇ ਨਾਲ ਧੰਨਵਾਦ ਅੱਜ ਉਹ ਹੁਣ ਆਪਾਂ ਸਾਰੇ ਬੈਠ ਕੇ ਟ੍ਰੇਲਰ ਦੇਖਦੇ ਆਂ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਆਪਾਂ ਕੁਝ ਕਹਿਣਾ ਚਾਹੁੰਦੇ ਹਾਂ ਮਾਰਾ ਤੁਸੀਂ ਬੋਲਣਾ ਚਾਹੁੰਦੇ ਟਰੇਲਰ ਤੋਂ ਬਾਅਦ ਬੋਲੋ ਠੀਕ ਹੈ ਮੈਂ ਤਾਂ ਟਰੇਲਰ ਤੋਂ ਬਾਅਦ ਬੋਲੂਗੀ ਆਪਣੀ ਤੇ ਆਜੋ ਆਪਾਂ ਹੁਣ ਸਾਰੇ ਮਿਲ ਕੇ ਤੇ ਆਪਾਂ ਟਰੇਲਰ ਦੇਖਦੇ ਆਂ ਸਾਡੇ ਉਸ ਫਨਕਾਰ ਦੀ ਅਦਾ ਦੇਖਦੇ ਆਂ ਜੋਨੇ ਇੱਕ ਲੰਬੀ ਮਿਹਨਤ ਰਕੇਸ਼ਪਾ ਹੋਰਾਂ ਨਾਲ ਵਰਕਸ਼ਾਪਾਂ ਚ ਹੈ ਸਾਰੇ ਆਰਟਿਸਟਾਂ ਨਾਲ ਜੋ ਕੋਲੈਬੋਰੇਟ ਸੀ ਉਹਨਾਂ ਦੀ ਯੂਨੀਅਨ ਦੀ ਤਰ੍ਹਾਂ ਕੰਮ ਕੀਤਾ ਆਜੋ ਨਾਲ ਮਿਲ ਕੇ ਆਪਾਂ ਸਾਰੀ ਫਿਲਮ ਨੂੰ ਦੇਖਦੇ ਆਂ ਉਹਦਾ ਨਿਚੋੜ ਦੇਖਦੇ ਆਂ ਬੇਸਿਕਲੀ ਆਪਾਂ ਟਰੇਲਰ ਸੋ 28 ਤਰੀਕ ਨੂੰ ਚੇਤੇ ਰੱਖਿਓ ਮੇਰੇ ਭਰਾ 28 ਨਵੰਬਰ ਨੂੰ ਸਾਰੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਨੇ ਰਿਲੀਜ਼ ਹੋ ਜਾਣਾ ਤੇ ਪਰਸਨਲ ਲੈਵਲ ਤੇ ਜਿੱਥੋਂ ਜਿੱਥੋਂ ਵੀ ਤੁਸੀਂ ਆਏ ਹੋ ਸਾਰੇ ਤੁਹਾਡੇ ਪਿੰਡਾਂ ਸ਼ਹਿਰਾਂ ਦਾ ਕੋਈ ਵੀ ਪਰਿਵਾਰ ਐਸਾ ਰਹਿਣਾ ਨਹੀਂ ਚਾਹੀਦਾ ਕਿਉਂਕਿ ਰਾਜਵੀਰ ਆਪਣਾ ਉਹ ਕਲਾਕਾਰ ਹੈ ਇੱਕ ਹੁੰਦਾ ਹੈ ਕਿ ਯੰਗਸਟਰ ਦੇ ਵਿੱਚ ਇਕੱਲੇ ਮੁੰਡੇ ਕੁੜੀਆਂ ਦੇ ਵਿੱਚ ਇੱਕ ਲੋਕਪ੍ਰਿਅਤਾ ਬਣਦੀ ਹੈ ਸਾਡੀ ਉਹ ਪਰਿਵਾਰਾਂ ਤੱਕ ਸੀ ਸਾਡੇ ਗ੍ਰੈਂਡਪੇਰੈਂਟਸ ਦਾਦੇ-ਦਾਦੀਆਂ ਰਾਜਵੀਰ ਨੂੰ ਬਹੁਤ ਮੋਹ ਕਰਦੇ ਆ ਸਾਡੇ ਮਾਪਿਓ ਪੀੜ੍ਹੀ ਸਾਡੀ ਜਿਹੜੀ 60 ਪਲੱਸ ਵਾਲੀ ਹੈ 50 ਪਲੱਸ ਵਾਲੀ ਉਹ ਬਹੁਤ ਮੋਹ ਕਰਦੇ ਆ ਕਿਉਂਕਿ ਵਿਆਹਾਂ 'ਚ ਜਾ ਕੇ ਉਹ ਪਰਿਵਾਰ ਦਾ ਜੀ ਬਣ ਕੇ ਹੀ ਪਰਫਾਰਮੈਂਸ ਦਿੰਦਾ ਸੀ ਜਿੱਥੇ-ਜਿੱਥੇ ਵੀ ਜਾਂਦਾ ਸੀ ਤਾਂ ਹੁਣ ਤਾਂ ਆਲਮੇ ਹੋਇਆ ਪਿਆ ਸੀ ਕਿ ਹਰ ਵਿਆਹ ਦੇ ਵਿੱਚ ਹਰ ਪਰਿਵਾਰ ਦੇ ਵਿੱਚ ਦੂਜੀ ਵਾਰੀ ਤੀਜੀ ਵਾਰੀ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਸੀ ਕਿ ਘਰ ਦੇ ਬਜ਼ੁਰਗ ਆਪ ਮਾਰੇ ਬੋਲਦੇ ਹੁੰਦੇ ਸੀ ਕਿ ਯਾਰ ਸਾਨੂੰ ਉਹ ਮੁੰਡਾ ਗਾਉਣਾ ਦਾ ਬਾਅਦ ਦੀ ਗੱਲ ਆ ਸਾਨੂੰ ਖੜਾ ਹੀ ਸੋਹਣਾ ਲੱਗ ਜਾਂਦਾ ਐਡਾ ਜੁੱਸਾ ਸਾਡੇ ਉਸ ਭਰਾ ਦਾ ਇੰਨਾ ਉਹਦਾ ਆਪਣੀ ਡਰੈਸ ਨੂੰ ਲੈ ਕੇ ਹੈ ਹੋਟਲਾਂ 'ਚ ਜਾ ਕੇ ਆਪ ਚਾਦਰੇ ਪ੍ਰੈਸ ਕਰਦਾ ਹੁੰਦਾ ਸੀ ਹਾਲਾਂਕਿ ਸਾਰੀ ਟੀਮ ਸੀ ਰਣਜੀਤ ਹੋਣੀ ਸੁਖਦਰਸ਼ਨ ਬੈਠਾ ਸਾਰੇ ਭਰਾ ਉਹਦੀਆਂ ਬਾਹਵਾਂ ਨੇ ਭਾਈ ਜਸਵੀਰਪਾਲ ਜੀ ਬੈਠੇ ਆ ਤਾਂ ਸਾਰੇ ਬਹੁਤ ਉਹਦਾ ਧਿਆਨ ਰੱਖਦੇ ਸੀ ਪਰ ਉਹਨੂੰ ਆਪਣੇ ਕੰਮ ਨਾਲ ਇਸ਼ਕ ਹੀ ਇੰਨਾ ਸੀ ਕਿ ਚਾਕੇ ਪ੍ਰੈਸਾਂ ਵੀ ਉਹ ਆਪ ਕਰ ਲੈਂਦਾ ਸੀ ਨਹੀਂ ਕੋਈ ਵਾੜ ਨਾ ਰਹੇ ਬੜੀਆਂ ਯਾਦਾਂ ਨੇ ਕੋਈ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਇਵੈਂਟਸ ਨੇ ਜਿਹੜੇ ਬਾਈਜੀ ਹੋਰ ਆਪਾਂ ਲੋਰਗੇਨਾਈਜ਼ ਕੀਤੇ ਗਏ ਆ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਜਾਂ ਪੰਜਾਬ ਯੂਨੀਵਰਸਿਟੀ ਵੀ ਚੱਲਾਂਗੇ ਉੱਥੇ ਥੋੜਾ ਮਾਹੌਲ ਸਖਾਵਾਂ ਹੋ ਜੇ ਅੰਮ੍ਰਿਤਸਰ ਵਾਲੇ ਪਾਸੇ ਵੀ ਜਾਵਾਂਗੇ ਬਠਿੰਡੇ ਵਾਲੇ ਪਾਸੇ ਵੀ ਸੋ ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਵੈਂਟਸ ਨੇ ਤੇ ਤੁਸੀਂ ਵੀ ਪਰਸਨਲ ਲੈਵਲ ਤੇ ਆਪਣੇ ਸੋਸ਼ਲ ਮੀਡੀਆ ਤੇ ਐਂਡ ਪ੍ਰੋਪਰ ਐਕਟਿਵ ਰਹੋ ਮੇਰੇ ਭਰਾ ਕਿ ਹੁਣ 28 ਤਰੀਕ ਤੱਕ ਆਪਾਂ ਨੂੰ ਹੋਰ ਨਾ ਕੁਝ ਦਿਖੇ ਸੋਸ਼ਲ ਮੀਡੀਆ ਤੇ ਆਪਾਂ ਰਾਜਵੀਰ ਦੀ ਫਿਲਮ ਨੂੰ ਐਂਡ ਮੁਕਾਮ ਤੇ ਲੈ ਕੇ ਜਾਈਏ ਸੋ ਆਜੋ ਸਾਰੇ ਬੈਠ ਕੇ ਆਪਾਂ ਹੁਣ ਟਰੇਲਰ ਦੇਖਦੇ ਆਂ ਔਰ ਪਿਛਲੇ ਕਈ ਆਪਣੀ ਉਸ ਫਿਲਮ ਬਾਰੇ ਚਰਚਾ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵੀ ਹੋ ਰਹੀ ਹੈ ਪਰਿਵਾਰਾਂ ਚ ਵੀ ਕਿਉਂਕਿ ਅੱਜ ਸਾਡੀ ਬੇਵਸੀ ਹੈ ਇਸ ਗੱਲ ਨੂੰ ਲੈ ਕੇ ਕਿ ਉਹ ਸਰੀਰਕ ਰੂਪ ਸਾਡੇ ਨਾਲ ਨਹੀਂ ਖੜਾ ਅਜ ਕਲਾ ਉਹਦੀ ਅੱਜ ਵੀ ਆਸਮਾਨ ਤੇ ਹੈ ਤੇ ਮੇਲਾ ਉਦਾਂ ਹੀ ਉਹਦਾ ਭਰਿਆ ਹੋਇਆ ਹੈ ਹੈ ਔਰ ਲੱਗਦਾ ਹੀ ਨਹੀਂ ਕਿਉਂ ਨੇ ਚੁੱਪ ਵੀ ਕਰਨਾ ਉਹਨੇ ਇਦਾਂ ਹੀ ਗਾਉਂਦੇ ਰਹਿਣਾ ਇਦਾਂ ਹੀ ਬੋਲਦੇ ਰਹਿਣਾ ਇਦਾਂ ਹੀ ਉਹਦੀ ਫਿਲਮ ਨੇ ਆਉਣਾ ਔਰ ਆਪਾਂ ਸਾਰਿਆਂ ਨੇ ਬਹੁਤ ਪਿਆਰ ਦੇਣਾ ਇਹ ਵੀ ਸਾਨੂੰ ਯਕੀਨ ਹੈ ਸੋ ਬਹੁਤਾ ਕੁਝ ਕਹਿਣ ਨੂੰ ਨਹੀਂ ਹੈ ਅੱਜ ਬਸ ਮੇਨ ਗੱਲ ਇਹ ਹੀ ਹੈ ਇੱਥੇ ਆਉਂਦਾ ਮੰਮੀ ਹੋਰਾਂ ਨੂੰ ਅਮਾਨਤ ਹੋਰਾਂ ਨੂੰ ਤੇ ਸਾਰੇ ਮੇਰੇ ਭਰਾਵਾਂ ਦਾ ਹੋਰ ਆਰਟਿਸਟਾਂ ਦਾ ਜਿਹੜੇ-ਜਿਹੜੇ ਵੀ ਸਜਨੇ ਇਸ ਫਿਲਮ ਨਾਲ ਜੁੜੇ ਹੋਏ ਆ ਸਾਡਾ ਆਉਂਦਾ ਜ ਮਕਸਦ ਇੱਕੋ ਹੀ ਹੈ ਕਿ ਅੱਜ ਟ੍ਰੇਲਰ ਲਾਂਚ ਕਰੀਏ 뮤직 ਲਾਂਚ ਕਰੀਏ ਸਾਰਾ ਤੇ ਪ੍ਰੋਪਰ ਇੱਕ 100% ਦਣੀ ਇਸ ਫਿਲਮ ਨੂੰ ਆਪਾਂ ਗਰਾਉਂਡ ਤੇ ਲੈ ਆਏ ਅੱਜ ਤੇ ਤੁਹਾਨੂੰ ਸਭ ਨੂੰ ਬੇਨਤੀ ਹੈ মিডিਆ ਵਾਲੇ ਭਰਾਵਾਂ ਨੂੰ ਤੁਸੀਂ ਉਸ ਦਿਨ ਵੀ ਤੁਹਾਡੀ ਜਿਸ ਦਿਨ ਆਪਾਂ ਪਹਿਲਾ ਗੀਤ ਰਿਲੀਜ਼ ਕੀਤਾ ਸੀ ਸੁਖਿੰਦਰ ਸਾਹਿਬ ਦਾ ਤੁਸੀਂ ਉਸ ਦਿਨ ਵੀ ਹਾਜ਼ਰੀ ਲਵਾਈ ਸੀ ਸੋ ਇਸੇ ਤਰ੍ਹਾਂ ਮੇਰੇ ਭਰਾ ਬਣ ਕੇ ਸਾਰੇ ਮੇਰੀਆਂ ਭੈਣਾਂ ਅ ਕੰਡਿਸ਼ਨਲ ਵੇਜ ਤੁਸੀਂ ਜਾ ਕੇ ਸਾਰਾ ਇਸ ਫਿਲਮ ਨੂੰ ਪ੍ਰਮੋਟ ਕਰਨਾ ਆਪਾਂ ਸਾਰੇ ਕੋਸ਼ਿਸ਼ ਕਰੀਏ ਮੰਮੀ ਹੋਰਾਂ ਕੋਲੇ ਬੈਠਦੇ ਆ ਤਾਂ ਕੋਈ ਸਾਡੇ ਕੋਲ ਜ਼ਿਆਦਾ ਕੁਝ ਬੋਲਣ ਨੂੰ ਹੁੰਦਾ ਨਹੀਂ ਕਿਉਂਕਿ ਅਖੀਰ ਤੇ ਗੱਲਾਂ ਉੱਥੇ ਨਿਬੜਦੀਆਂ ਕਿ ਕਿ ਜਿੰਨੇ ਸਵਾਸ ਮਹਾਰਾਜ ਨੇ ਆਪਣੇ ਰਾਜਵੀਰ ਨੂੰ ਬਖਸ਼ੇ ਸੀ ਉਹ ਆਪਣੇ ਲੈ ਕੇ ਚਲਾ ਗਿਆ ਪਰ ਪਿੱਛੇ ਸਾਡੇ ਕੋਲੇ ਬਹੁਤ ਕੁਝ ਆਉਦਾ ਜੋ ਸਾਡਾ ਆਸਰਾ ਬਣਿਆ ਹੋਇਆ ਹੈ ਤੇ ਇਹ ਫਿਲਮ ਇੱਕ ਬਹੁਤ ਵੱਡਾ ਆਸਰਾ ਹੈ ਜੇ ਅਸੀਂ ਸਾਰੇ ਰਲ ਮਿਲ ਕੇ ਇਸ ਫਿਲਮ ਨੂੰ ਕਾਮਯਾਬ ਬਣਾਉਣੀ ਹੈ ਤਾਂ ਮੈਨੂੰ ਲੱਗਦਾ ਕਿ ਸਾਡੇ ਵੱਲੋਂ ਰਾਜਵੀਰ ਲਈ ਤਾਂ ਟ੍ਰਿਬਿਊਟ ਹੈ ਹੀ ਹੈ ਨਾਲ ਨਾਲ ਆਪਣੀ ਮਾਂ ਲਈ ਇੱਕ ਇੱਕ ਕਹਾਲਾਸ਼ੇਰੀ ਹੋਇਆ ਇੱਕ ਹੌਸਲਾ ਹੈ ਕਿ ਹਰ ਸਾਹ ਨਾਲ ਹੁਣ ਮਾ ਹੁਣੀ ਇਹੀ ਚਿੰਤਾ ਕਰਦੇ ਆ ਵੀ ਮੇਰਾ ਪੁੱਤ ਇੰਨਾ ਵੱਡਾ ਹੈ ਮੇਰਾ ਪੁੱਤ ਇੰਨਾ ਵੱਡਾ ਹੈ ਔਰ ਇਸ ਫਿਲਮ ਨੂੰ ਜਦੋਂ ਵਰਲਡ ਵਾਈਡ ਅਸੀਂ ਹੋਰ ਕੰਟਰੀਆਂ ਚ ਜਿੱਥੇ ਆਪਣੇ ਪੰਜਾਬੀ ਭੈਣ ਭਰਾ ਬੈਠੇ ਆ ਪੰਜਾਬੀ ਨੂੰ ਪਿਆਰ ਕਰਨ ਵਾਲੇ ਫਿਲਮਾਂ ਨੂੰ ਪਿਆਰ ਕਰਨ ਵਾਲੇ ਜਦੋਂ ਇਸ ਫਿਲਮ ਨੂੰ ਦੇਖਣਗੇ ਤਾਂ ਉਹ ਬਸ ਇਨਾ ਬੱਚਿਆਂ ਲਈ ਸਾਡੀ ਇਸ ਧੀ ਲਈ ਦਲਾਵਰ ਲਈ ਅਸੀਸਾਂ ਭੇਜਣਗੇ ਆਉਣ ਵਾਲੇ ਸਮੇਂ ਲਈ ਅਰਦਾਸਾਂ ਕਰਨਗੇ ਸੋ ਇਸ ਫਿਲਮ ਨੇ ਇਕੱਲਾ ਇੱਕ ਬਿਜ਼ਨਸ ਪੁਆਇੰਟ ਉਹ ਨਹੀਂ ਦੇਖ ਸਕਦੇ ਇਮੋਸ਼ਨ ਜੁੜੇ ਹੋਏ ਆ ਸਾਰਾ ਪਰਿਵਾਰ ਅਸੀਂ ਸਾਰੇ ਦੋਸਤ ਮਿੱਤਰ ਕੁਲਵਿੰਦਰ ਖੜਾ ਅਮੀ ਅੱਜ ਕਿਤੇ ਆਊਟ ਆਫ ਕੰਟਰੀ ਹੈ ਰੇਸ਼ਮ ਆ ਗਿਆ ਹੈ ਸਜਨ ਆ ਗਿਆ ਸੋ ਸਾਰੇ ਭਰਾ ਆਇਆ ਤਾਂ ਬਸ ਇਹ ਮੇਰੇ ਖਿਆਲ ਚ ਇੱਕ ਹੌਸਲਾ ਹੈ ਇੱਕ ਅਪਰੀਸ਼ੀਏਸ਼ਨ ਹੈ ਤੇ ਇੱਕ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੈ ਸਾਡੇ ਭਰਾ ਲਈ ਹੈ ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਧੰਨਵਾਦ ਹੈ ਜੀ ਐਨ ਨੂੰ ਡਾਇਰੈਕਟਰ ਸਾਹਮਣੇ ਪ੍ਰੋਡਿਊਸਰ ਸਾਹਮਣੇ ਪੈਨੋਰਾਮਾ ਤੋਂ ਟੀਮ ਆਈ ਹੋਈ ਹੈ ਭਰਾ ਸਾਡੇ ਹੋਰ ਆਰਟਿਸਟ ਆਏ ਹਰ ਵੀ ਬਈ ਹੁਣੀ ਖੜੇ ਹੈ ਤਾਂ ਫਿਲਮ ਦੇ ਸਾਰੇ ਤਾਂ ਜਿਹਨੇ ਇਸ ਫਿਲਮ ਚ ਕੰਮ ਕੀਤਾ ਹੈ ਧੀਰਾ ਸਾਡੀਆਂ ਦੋਨੇ ਕੁੜੀਆਂ ਹੋਣਾਰਾ ਆਰਟਿਸਟ ਨੇ ਜਿਹੜੀ ਰਾਣਾ ਸਾਹਿਬ ਬਾਈ ਹੁਣ ਅੱਜ ਆਏ ਵੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਰਾਜਵੀਰ ਜੋ ਹੁੰਦਾ ਇਸ ਦੁਨੀਆ ਤੋਂ ਚਲੇ ਗਏ ਹੈ ਲੇਕਿਨ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਜ਼ਿੰਦਾ ਹੈ ਲੋਕ ਉਹਨਾਂ ਨੂੰ ਅੱਜ ਵੀ ਉਨਾ ਹੀ ਪਿਆਰ ਕਰਦੇ ਆ ਜਿੰਨਾ ਉਹ ਇਸ ਦੁਨੀਆ 'ਚ ਜਦੋਂ ਮੌਜੂਦ ਸੀ ਉਦੋਂ ਕਰਦੇ ਸੀਗੇ ਇਸ ਲਈ ਉਹਨਾਂ ਦੀ ਮਾਤਾ ਜਿਹੜੇ ਹੈ ਉਹਨਾਂ ਦੇ ਚਾਉਣ ਵਾਲਿਆਂ ਦੇ ਨਾਲ ਉਹਨਾਂ ਦੇ ਅੱਗੇ ਉਹਨਾਂ ਨੇ ਇੱਕ ਅਪੀਲ ਕੀਤੀ ਕਿ ਰਾਜਵੀਰ ਜੁਵੰਦਾ ਦੀ ਬਹੁਤ ਜਲਦ ਮੂਵੀ ਆ ਰਹੀ ਹੈ ਔਰ ਸਾਰੇ ਆਗੇ ਹੱਥ ਜੋੜ ਕੇ ਬੇਨਤੀ ਹੈ ਕਿ ਉਸ ਮੂਵੀ ਨੂੰ ਦੇਖਣ ਜਾਇਓ ਕਿਉਂਕਿ ਰਾਜਵੀਰ ਜੁਵੰਦਾ ਜਿਹੜੇ ਆ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਜਿੰਦਾ ਹੈ ਇਹ ਗੱਲ ਕਰਕੇ ਉਹ ਬਹੁਤ ਜ਼ਿਆਦਾ ਭਾਵੁਕ ਹੋ ਗਏ ਉਹਨਾਂ ਦੀਆਂ ਅੱਖਾਂ ਦੇ ਵਿੱਚ ਅਥਰੂ ਆ ਗਏ ਕਿਉਂਕਿ ਰਾਜਵੀਰ ਜੁਵੰਦਾ ਉਹਨਾਂ ਦਾ ਕੱਲਾ ਕੱਲਾ ਮੁੰਡਾ ਸੀਗਾ ਪਰ ਉਹਨਾਂ ਦਾ ਇਕਲੌਤਾ ਸਹਾਰਾ ਸੀਗਾ ਪਰ ਉਹਨਾਂ ਨੂੰ ਜਿਹੜੇ ਚਾਹਣ ਵਾਲੇ ਸੀਗੇ ਆ ਉਹ ਉਹਨਾਂ ਨੂੰ ਆਸ ਉਮੀਦ ਜਿਹੜੇ ਹੈ ਉਹ ਜ਼ਰੂਰ ਦਿਵਾਉਣਗੇ ਰਾਜਵੀਰ ਜੋ ਅੰਦਾਜ਼ੇ ਮੌਜੂਦ ਹੋਣ ਦੀ ਆਪਣੀ ਮੁਹੱਬਤ ਦੇ ਜ਼ਰੀਏ ਆਪਣੇ ਪੈਗਾਮਾਤ ਦੇ ਜ਼ਰੀਏ ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਚਲਾ ਗਿਆ ਲੇਕਿਨ ਜਿਹੜੇ ਚਾਉਣ ਵਾਲੇ ਸੀਗੇ ਉਹਨਾਂ ਨੇ ਸੇ ਦੂਮੋਸ ਵਾਲੇ ਦੇ ਮਾਤਾ ਪਿਤਾ ਨੂੰ ਹਿੰਮਤ ਦਿੱਤੀ ਉਹਨਾਂ ਦਾ ਸਹਾਰਾ ਬਣੇ ਇਸੇ ਤਰ੍ਹਾਂ ਰਾਜਵੀਰ ਜੋਹੰਦਾ ਦੇ ਜਿਹੜੇ ਚੌਣ ਵਾਲੇ ਆ ਉਹ ਵੀ ਮਾਤਾ ਦੇ ਨਾਲ ਖੜੇ ਆ ਇਸ ਲਈ ਤੇ ਮਾਤਾ ਨੇ ਹੱਥ ਜੋੜ ਕੇ ਅਪੀਲ ਕੀਤੀ ਕਿ ਤੁਸੀਂ ਆਪਣੀ ਮੁਹੱਬਤ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਜਾ ਕੇ ਫਿਲਮ ਦੇਖਿਓ ਵੀਰ ਤੁਹਾਡੇ ਅੱਗੇ ਵੀ ਰਿਕੁਐਸਟ ਹੈ ਕਿ ਰਾਜਵੀਰ ਜੋਹੰਦਾ ਦੀ ਜਿਹੜੀ ਆਉਣ ਵਾਲੀ ਮੂਵੀ ਹੈ ਉਹਨੂੰ ਜ਼ਰੂਰ ਜਾ ਕੇ ਵੇਖਿਓ ਔਰ ਰੱਬ ਅਗੇ ਅਰਦਾਸ ਕਰਿਓ ਰਾਜਵੀਰ ਜੋਹੰਦਾ ਦੀ جڑی ہے شانتی واسطے انہا دے پریوار واسطے باقی برو انہوں ویڈیو کنچ سے لگی کومنٹس کر کے لازمی دسو رکھیو اپنا ڈیر سارا خیال ملانگے اگلی ویڈیو نال اللہ حافظ